ਸਾਨੂੰ ਪਾਗਲ ਕੀਤਾ ਅਸੀਂ ਨਾ ਜਉਦੇ ਨਾ ਮੋਏ ਕੋਈ ਪੈਰ ਨਾ ਇਸੇ ਕਿਤੇਰੇ ਸਾਨੂੰ ਪਾਗਲ ਕੀਤਾ ਅਸੀਂ ਨਾ ਜਉਦੇ ਨਾ ਮੋਏ ਸਾਡੇ ਨਾਲ ਜੇ ਹੋਈ ਵੈਰ ਨੇ

ਪੈਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ਹੱੱਤਾ ਨੂੰ ਮੇਰੀ ਪੈਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ਹੱੱਤਾ ਨੂੰ ਮੇਰੀ ਪੈਰ ਲਾਲ ਵੀ ਪਹਿਲਾਂ ਯਾਰ ਦੀ ਕੁਲੀ ਨੂੰ ਅਗ ਲਾ ਦੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੀ ਮੇੜੀ ਤਾਤੇ ਪੈਰ ਟਿਕਾਵਾਂ ਦੱਸ ਜਾਵੀਂ ਜਾਣ ਵਾਲੀਏ ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ ਦੱਸ ਜਾਵੀਂ ਜਾਣ ਵਾਲੀਏ ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ ਮੀ ਖੇੜਿਆਂ ਦੀ ਤੂੰ ਹਏ ਖੇੜਿਆਂ ਦੀ ਤੂੰ ਢੋਲੀ ਚੜਨਾ ਢੋਲੀ ਚੜਨਾ ਖੇੜਿਆਂ ਦੀ ਤੂੰ ਢੋਲੀ ਚੜਨਾ ਅਸੀਂ ਕਰੀਏ ਮਾਣ ਹੁਲਕਾ ਦੇ ਹੱਥਾਂ ਨੂੰ ਮੇਰੀ ਇਹ ਲਲਵੀ ਅੱਲਾ ਯਾਰ ਦੀ ਕੁੱਲੀ ਨੂੰ ਅਗਲਾ ਦੇ ਹੱਥਾਂ ਨੂੰ ਮੇਰੀ ਇਹ ਲਲਵੀ ਅੱਲਾ ਯਾਰ ਦੀ ਕੁੱਲੀ ਨੂੰ ਅਗਲਾ ਦੇ ਅਸੀਂ ਤੈਨੂੰ ਰੱਬ ਕਹਿ ਦਿੱਤਾ ਔਲੇ ਪਣਚ ਹੋਈ ਇਹ ਖੁਨਾਮੀ ਅਸੀਂ ਤੈਨੂੰ ਰੱਬ ਕਹਿ ਦਿੱਤਾ ਔਲੇ ਪਣਚ ਹੋਈ ਇਹ ਖੁਨਾਮੀ ਫੁੱਲਾਂ ਵਾਂਗੂੰ ਮਹਿਕਦੀਏ ਸਾਨੂੰ ਸੋਨਾ ਵਾਂਗੂੰ ਸ਼ੁਭਦੀ ਜਵਾਨੀ ਫੁੱਲਾਂ ਵਾਂਗੂੰ ਮਹਿਕਦੀਏ ਸਾਨੂੰ ਸੋਨਾ ਵਾਂਗੂੰ ਸ਼ੁਭਦੀ ਜਵਾਨੀ ਵੀ ਕਿਉਂ ਕੇ ਅਸੀਂ ਹਾ ਜੋ ਕੇ ਅਸੀਂ ਕੀ ਕਰਨਾ ਕੀ ਕਰਨਾ ਕਿਉਂ ਕੇ ਅਸੀਂ ਕੀ ਕਰਨਾ ਕੋਟ ਜ਼ਰ ਦੀ ਤਰਮ ਨੂੰ ਪਿਆਰੇ ਹੱਥਾਂ ਨੂੰ Per la luce, per la giada di culino, a